ਬਾਪੂ ਦੇ ਆਪਦੇ ਵੀ ਚਾਰ ਪੁੱਤ ਆ, ਦੋ ਬਾਪੂ ਕਹਿੰਦਾ ਬਾਹਰ ਆ, ਇੱਕ ਦੋ ਇੱਥੇ ਆ, ਧੀ ਵੀ ਆ, ਪਰ ਅੱਜ ਕੋਈ ਨਹੀਂ ਜਿਹੜਾ ਬਾਪੂ ਦੇ ਨਾਲ ਖੜ ਸਕੇ। ਪਰ ਅੱਜ ਬਾਪੂ ਫਗਵਾੜੇ ਸਟੇਸ਼ਨ ਤੇ ਪਲੇਟਫਾਰਮ ਤੇ ਰਹਿਣ ਲਈ ਮਜਬੂਰ ਸੀ। ਇਹ ਅੱਖਾਂ ਤੋਂ ਅੰਨ੍ਹਾ ਹੋ ਚੁੱਕਿਆ ਬਾਪੂ ਪਿਆਰਾ ਸਿੰਘ, ਜਾਂ ਬੰਦੇ ਦੀ ਉਡੀਕ 'ਚ ਵੀ ਮੇਰੀ ਕੋਈ ਆ ਕੇ ਬਾਂਹ ਫੜੂ। ਤੇ ਜੇ ਬਾਪੂ ਦਾ ਕੋਈ ਰਿਸ਼ਤੇਦਾਰ, ਧੀ ਪੁੱਤ ਕੋਈ ਵੀਡੀਓ ਦੇਖਦਾ ਸਾਡੀ, ਹੱਥ ਜੋੜ ਕੇ ਬੇਨਤੀ ਹੈ ਬਾਈ, ਗੁੱਸੇ ਗਿਲੇ ਛੱਡ ਕੇ ਇਹ ਸਮਾਂ ਵਾ ਨਾਲ ਖੜਨ ਦਾ ਯਾਰ। ਕੁਛ ਨਹੀਂ ਚਾਹੀਦਾ, ਨਾ ਅਸੀਂ ਕਹਿੰਦੇ ਇਹਨੂੰ ਲੈ ਜਾਓ, ਨਾ ਅਸੀਂ ਇਹਨੂੰ ਕਹਿੰਦੇ ਇਹਦਾ ਇਲਾਜ ਕਰਾ ਦਿਓ, ਬਸ ਆ ਕੇ ਮਿਲ ਜਾਓ ਤਾਂ ਜੋ ਇਸ ਬੁੱਢੇ ਬਾਪ ਨੂੰ ਥੋੜਾ ਹੌਸਲਾ ਹੋਵੇ ਵੀ ਮੇਰੇ ਆਪਣੇ ਮੇਰੇ ਕੋਲੇ ਆ ਗਏ। ਪੰਜ ਬੱਚੇ ਸੀ ਬਾਪੂ ਦੇ, ਜਦੋਂ ਚਾਰ ਪੁੱਤ ਹੋਣੇ ਆ, ਕਿਵੇਂ ਬਾਪੂ ਨੇ ਖੁਸ਼ੀਆਂ ਮਨਾਈਆਂ ਹੋਣੀਆਂ, ਕਿਵੇਂ ਸਿਹਰੇ ਬੱਝੇ ਹੋਣੇ ਆ, ਕਿਵੇਂ ਖੁਸਰੇ ਨੱਚੇ ਹੋਣੇ ਆ। ਤੇ ਅੱਜ ਉਹ ਬਾਪ ਲਵਾਰਸ ਹੋਇਆ ਬੈਠਾ। ਪੁੱਤ ਨੂੰ ਇੱਕ ਨੂੰ ਪਤਾ ਵੀ ਮੇਰਾ ਪਿਓ ਅੱਖਾਂ ਤੋਂ ਅੰਨਾ ਹੋ ਗਿਆ, ਉਹਨ ਦੂਜਿਆਂ ਨੂੰ ਵੀ ਪਤਾ ਵੀ ਸਾਡਾ ਪਿਓ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਿਆ। ਕੋਈ ਵੀ ਨਹੀਂ ਆਇਆ।
ਹਾਂਜੀ, ਤੇ ਦੱਸੋ ਜਿੱਦਾਂ ਵੀ।
ਹੈਲਪ ਦੀ ਲੋੜ ਹੈ।
ਮੈਨੂੰ ਮਦਦ ਦੀ ਲੋੜ ਹੈਗੀ ਆ। ਮੇਰੀ ਨੇਤਰ ਹੈਗੀ, ਨਿਗਾਹ ਹੈਗੀ, ਮੈਂ ਬਹੁਤ ਤੰਗ ਹਾਂ। ਹਾਂਜੀ, ਮੈਨੂੰ ਸਹਾਰਾ ਚਾਹੀਦਾ ਵਾ, ਸਹਾਰਾ ਚਾਹੀਦਾ।
ਤੁਰ ਫਿਰ ਸਕਦੇ ਸਹੀ ਤੁਸੀਂ?
ਤੁਰ ਫਿਰ ਸਕਦੇ, ਬਿਲਕੁਲ ਸਹੀ ਤੁਰ ਫਿਰ ਸਕਦੇ ਮੈਂ, ਹਾਂਜੀ।
ਨਿਗਾਹ ਕਿੰਨੀ ਦੇਰ ਤੋਂ ਹੈ ਨਹੀਂ?
ਨਿਗਾਹ ਮੇਰੀ ਆਹ 2 ਕੁ ਮਹੀਨੇ ਹੋਏ, 3, 2 ਮਹੀਨੇ, 3 ਮਹੀਨੇ।
ਉਮਰ ਕਿੰਨੀ ਤੁਹਾਡੀ?
ਉਮਰ ਮੇਰੀ ਹੈਗੀ ਹੈ ਜੀ 68 ਸਾਲ ਦੀ ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਫਗਵਾੜੇ ਸ਼ਹਿਰ ਦੇ ਵਿੱਚ ਤੇ ਇਹ ਮਹੱਲਾ ਹੈਗਾ ਨਗਰ ਨਿਗਮ ਫਗਵਾੜਾ ਭਗਤਪੁਰਾ। ਤੇ ਭਗਤਪੁਰੇ ਮਹੱਲੇ ਦੇ ਵਿੱਚ ਇੱਥੇ ਇੱਕ ਬਜ਼ੁਰਗ ਪਏ ਆ, ਅੱਖਾਂ ਤੋਂ ਅੰਨੇ ਆ ਬਾਪੂ ਵਿਚਾਰੇ। ਆ ਦੇਖੋ ਬਾਪੂ, ਸਤਿ ਸ੍ਰੀ ਅਕਾਲ। ਬਾਪੂ, ਕੀ ਹਾਲ ਨੇ?
ਕੀ ਹਾਲ ਬਣਾਇਆ ਪਿਆ ਬਾਪੂ? ਪਹਿਲਾਂ ਤੂੰ ਉੱਥੇ ਪਿਆ ਸੀ ਬਾਪੂ ਆਪਣੇ ਸਟੇਸ਼ਨ ਤੇ, ਉੱਥੋਂ ਫਿਰ ਸਾਡੇ ਉਹ ਮੁੰਡੇ ਟੀਮ ਦੇ ਮੈਂਬਰ ਤੈਨੂੰ ਇੱਥੇ ਲੈ ਆਏ ਕਮਰੇ 'ਚ, ਹੈਂ?
ਹਾਂਜੀ ਹਾਂਜੀ। ਹਾਂਜੀ।
ਚਲੋ ਧੰਨਵਾਦ ਉਹਨਾਂ ਦਾ ਵੀ ਜਿਹੜੇ ਤੈਨੂੰ ਰੋਟੀ ਪਾਣੀ ਦੇਈ ਜਾਂਦੇ ਆ ਬਾਪੂ।
ਮੈਂ ਦੇ ਕੇ ਗਿਆ ਸੀ ਤੇ ਸਤਿ ਸ਼੍ਰੀ ਅਕਾਲ।
ਬਾਪੂ ਸਤਿ ਸ੍ਰੀ ਅਕਾਲ। ਕੀ ਨਾਮ ਬਾਪੂ ਤੇਰਾ?
ਪਿਆਰਾ ਸਿੰਘ।
ਪਿਆਰਾ ਸਿਆਂ। ਪਿਆਰਾ ਸਿਆਂ, ਕੀ ਹਾਲ ਬਣੇ ਪਏ ਆ ਜ਼ਿੰਦਗੀ 'ਚ? ਇਹੋ ਜਿਹੇ ਕੀ ਗਲਤੀ ਕਰ ਲਈ ਜਾਂ ਇਹੋ ਜਿਹਾ ਕੀ ਕਿਤੇ ਮਾੜਾ ਕਰ ਲਿਆ ਜਿਹੜਾ ਇੰਨੇ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ? ਅੱਖਾਂ ਦੀ ਲਾਈਟ ਵੀ ਚਲੇ ਗਈ, ਆਪਣਿਆਂ ਵੀ ਨਹੀਂ ਕੋਈ ਨਾਲ ਸਾਥ ਦੇਣ ਨੂੰ, ਧੀ ਪੁੱਤ ਭੈਣ ਭਰਾ ਕਿੱਧਰ ਗਏ ਬਾਪੂ ਸਾਰੇ? ਰੋਣਾ ਨਹੀਂ ਮੇਰੇ ਪਿਓ ਨੇ ਬਾਪੂ, ਹੁਣ ਤਾਂ ਤੇਰੇ ਸੀ ਪੁੱਤ ਆ, ਅਸੀਂ ਤਾਂ ਆ ਗਏ, ਹੁਣ ਤਾਂ ਹੁਣ ਰੋਣ ਦਾ ਟਾਈਮ ਲੰਘ ਗਿਆ।
ਪੱਖਾ ਚੱਲਦਾ ਇੱਥੇ।
ਨਹੀਂ ਕੋਈ ਨਾ, ਪੱਖੇ ਦੀ ਲੋੜ ਨਹੀਂ ਬਾਪੂ, ਪੱਖੇ ਦੀ ਲੋੜ ਨਹੀਂ ਗੀ। ਦੁਪੱਟਾ ਬੰਨ ਪਹਿਲਾਂ ਤਾਂ ਆਪਾਂ ਕਰੀਏ ਗੱਲਾਂ ਬਾਤਾਂ ਪਿਓ ਪੁੱਤ ਦੋਨੇ। ਖੜ ਜਾ। ਹੈ ਬਾਪੂ, ਇਹੋ ਜੀ ਕੀ ਗੱਲ ਹੋ ਗਈ ਬਾਪੂ ਜਿਹੜਾ ਆਹ ਹਾਲਾਤ ਬਣ ਗਏ ਯਾਰ? ਮੈਨੂੰ ਇਹ ਜਵਾਬ ਪਤਾ ਕੀ ਚੱਕਰ ਆ ਬਾਪੂ, ਜ਼ਿੰਦਗੀ 'ਚ ਪੈਸਾ ਵੀ ਸਭ ਕੋਲੇ ਆ ਜਾਂਦਾ ਸਮੇਂ ਨਾਲ, ਹਨਾ, ਇੱਜ਼ਤ ਵੀ ਹੁੰਦੀ ਆ, ਜਵਾਨੀ ਵੀ ਹਰੇਕ ਤੇ ਆਉਂਦੀ ਆ, ਪੈਸੇ ਧੇਲੇ ਦੀ ਵੀ ਸਾਰੀਆਂ ਚੀਜ਼ਾਂ ਦੇ ਘੱਟ ਵੱਧ ਨਾਲ ਵੀ ਸਰ ਜਾਂਦਾ, ਪਰ ਜਦੋਂ ਆਪਣੇ ਸਾਥ ਛੱਡ ਦਿੰਦੇ ਬਾਪੂ, ਉਹਦਾ ਕੀ ਕਰਨਾ?
ਪਤਾ ਨਹੀਂ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇਰੇ ਆਪਣੇ ਕਾਹਤੋਂ ਛੱਡ ਗਏ ਤੈਨੂੰ?
ਤੇ ਇੱਕ ਮੁੰਡਾ ਨੇਕ ਸੀਗਾ ਸਭ ਤੋਂ ਵੱਡਾ।
ਹਾਂ।
ਉਹ ਇੰਨਾ ਨੇਕ ਸੀ ਤੇ ਉਹ ਮਲੇਸ਼ੀਆ ਚਲੇ ਗਿਆ, ਉੱਥੇ ਗੁਰਦੁਆਰੇ ਕਮੇਟੀ ਦਾ ਮੈਂਬਰ ਬਣ ਗਿਆ।
ਉਹ
ਮਲੇਸ਼ੀਆ ਜਾ ਕੇ।
ਹਾਂ।
ਉਹ ਮੇਰਾ ਬਹੁਤ ਖਿਆਲ ਕਰਦਾ ਸੀਗਾ।
ਹਾਂ।
ਉਹਦੀ ਉੱਥੇ ਗੁਰਦੁਆਰੇ 'ਚ ਕਿਤੇ ਹੈ ਨਾ 3 ਸਾਲਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਤੇਰਾ ਮੁੰਡਾ ਸੀ?
ਅਟੈਕ ਹੋ ਗਿਆ। ਹਾਂਜੀ।
ਕਿੰਨੇ ਮੁੰਡੇ ਸੀ ਤੇਰੇ?
ਚਾਰ ਸੀਗੇ ਜੀ।
ਹੂੰ।
ਤੇ ਜੇ ਉਹ ਤੋਂ ਛੋਟਾ ਆ, ਉਹ ਕਿਸੇ ਨੂੰ ਭਰਾ ਨੂੰ ਕਿਸੇ ਨੂੰ ਬੁਲਾਉਂਦਾ ਹੀ ਨਹੀਂਗਾ, ਉਹ ਆਪਣੇ ਆਪ ਹੀ ਆ।
ਉਹ ਕਿੱਥੇ ਰਹਿੰਦਾ?
ਉਹ ਬਾਹਰ ਹੋ ਗਈ ਆ ਤੇ।
ਉਹ ਕਿਹੜੇ ਦੇਸ਼ 'ਚ ਆ?
ਦੁਬਈ, ਪਤਾ ਨਹੀਂ ਦੁਬਈ ਮੇਰੇ ਖਿਆਲ।
ਹੂੰ।
ਉਹ ਕਿਸੇ ਨੂੰ ਬੁਲਾਉਂਦਾ ਨਹੀਂ, ਭੂਆ ਨੂੰ, ਕਿਸੇ ਨੂੰ, ਮਾਂ ਪਿਓ ਨੂੰ ਨਹੀਂ। ਜਿੱਦਾਂ ਹੁਣ ਉਹਦਾ ਵਿਆਹ ਹੋਇਆ, ਆਪੇ ਚਲੇ ਗਿਆ, ਬਰਾਤ ਲੈ ਕੇ, ਸਾਨੂੰ ਲਗਿਆ ਹੀ ਨਹੀਂ।
ਹੂੰ।
ਮੈਨੂੰ ਮੁੰਦੀ ਪਾਈ ਕਰਮਾਂ ਨੇ, ਉਹ ਵੀ ਰੱਖ ਰੱਖ ਘਰ ਮਾਂ ਨੂੰ ਆਪਣੀ ਨੂੰ ਬਾਲੀਆਂ ਪਾਈਆਂ, ਉਹ ਵੀ ਰੱਖ ਲਈਆਂ, ਲਾ ਲਈਆਂ। ਕੋਈ ਨਾ ਕਰ ਬੰਦਾ ਆ, ਉਹ ਵੀ
ਹੂੰ।
ਮੁੰਡੇ ਇੱਦਾਂ ਦੇ ਹੀ ਆ ਅਸੀਂ।
ਤੇ ਤੀਜਾ?
ਤੀਜਾ ਜੇ ਉਹ ਵੀ ਨਹੀਂ ਬੁਲਾਉਂਦਾ, ਉਹ 20-25 ਸਾਲ ਹੋ ਗਏ, ਉਹ ਵੱਖਰਾ ਰਹਿੰਦਾ ਹੁਣ। ਉਹ ਭਰਾ ਨਾਲ ਵੀ ਨਹੀਂ, ਇਕੱਲੇ, ਉਹ ਵੀ ਇਕੱਲਾ ਹੀ ਰਹਿੰਦਾ। ਜਾਂ ਅਖੀਰਲਾ ਉਹ ਵੀ ਇਕੱਲਾ ਹੀ ਰਹਿੰਦਾ, ਉਹ ਵੀ ਕਿਸੇ ਨੂੰ ਬੁਲਾਉਂਦਾ ਨਹੀਂ। ਉਹ ਉਹਨਾਂ ਨੇ ਯਾਨੀ ਕਿ ਪਤਾ ਨਹੀਂ ਕੀ ਕਹੇ ਘਰ 'ਚ ਕੀ ਭੁੱਲ ਪਈ ਹੈ।
ਤੇ ਧਰਮ ਪਤਨੀ ਤੁਹਾਡੀ?
ਉਹਨਾਂ ਨੂੰ 3 ਸਾਲ, ਤੀਆ ਸਾਲ ਜਾਂਦਾ, ਮੁੰਡੇ ਵਿਯੋਗ ਦੇ ਵਿੱਚ ਪੂਰੀ ਹੋ ਗਈ।
ਹੂੰ।
ਉਹ ਰੋਂਦੀ ਰਹਿੰਦੀ।
ਪਹਿਲਾਂ ਤੁਸੀਂ ਇਕੱਠੇ ਰਹਿੰਦੇ ਸੀ?
ਪਹਿਲਾਂ ਅਸੀਂ ਇਕੱਠੇ ਰਹਿੰਦੇ ਸੀ, ਰੋਂਦੀ ਰਹਿੰਦੀ ਸੀ ਵਿਚਾਰੀ।
ਤੇ ਬਾਪੂ ਤੇਰੇ ਭਰਾ?
ਭਰਾ ਕਿੰਨੇ ਭਰਾ ਉਹ ਡੈਥ ਹੋ ਚੁੱਕਿਆ ਉਹ।
ਤੇ ਬੇਟੀ ਕੋਈ?
ਹਾਂਜੀ।
ਬੇਟੀ ਤੁਹਾਡੀ?
ਬੇਟੀ ਇੱਕ ਸੀਗੀ, ਉਹ ਹੁਣ ਆਪਣਾ ਵਿਆਹ ਕਰਾ ਸੀ, ਮੁੜ ਕੇ ਅਸੀਂ ਜਾਣਾ ਆਉਣਾ ਬੰਦ ਕਰਤਾ ਸੀਗਾ ਜੀ।
ਅੱਛਾ, ਉਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਹਾਂਜੀ। ਆਪਣੇ ਅਸੀਂ ਲੜਕਾ ਬਹੁਤ ਵਧੀਆ ਦੇਖਿਆ ਸੀਗਾ, ਵੈਸ਼ਨੋ ਬੰਦੇ, ਧਰਮੀ ਬੰਦੇ ਰੱਖੇ ਸੀਗੇ।
ਹੂੰ ਹੂੰ।
ਉਹਨੇ ਆਪਣੀ ਮਰਜ਼ੀ ਕੀਤੀ, ਸਾਡੀ ਪੱਗ ਰੋਲ ਦਿੱਤੀ, ਫਿਰ ਅਸੀਂ ਮਿਲਣਾ ਬੰਦ ਕਰ ਦਿੱਤਾ ਸੀਗਾ ਜੀ।
ਅੱਛਾ, ਉਹਦੇ ਨਾਲ ਖਹਿੜਾ ਛੱਡਤਾ।
ਛੱਡਤਾ ਸੀਗਾ ਵੀ ਸਾਡੇ ਪਿਓ ਦੀ ਪੱਗ ਨੂੰ ਦਾਗ ਲਾਇਆ।
ਕਿੰਨੇ ਸਾਲ ਹੋ ਗਏ ਬਾਪੂ ਇਹ ਗੱਲ ਨੂੰ?
ਇਹ ਗੱਲ ਨੂੰ ਕਾਫੀ ਚਿਰ ਹੋ ਗਿਆ, ਦੋ ਨਿਆਣੇ ਮਾਂ ਹੈ।
ਅੱਛਾ, ਨਿਆਣੇ ਵਾਲੀ ਹੈ। ਤੇ ਹੁਣ ਕਦੇ ਨਹੀਂ ਮਿਲੀ ਜ਼ਿੰਦਗੀ 'ਚ?
ਇਹ ਕਦੇ ਬੁਲਾਇਆ ਨਾ ਕੋਈ ਮੈਨੂੰ, ਮੇਰੇ ਕਾਕੇ ਨਹੀਂ ਬੁਲਾਉਂਦੇ, ਮੈਂ ਹੀ ਬੁਲਾਉਂਦੇ ਰਿਸ਼ਤੇਦਾਰ ਨੇ।
ਅੱਖ 'ਚੋਂ ਪਾਣੀ ਡਿੱਗੀ ਜਾਂਦਾ ਹੈ।
ਹਾਂਜੀ।
ਤੇ ਬਾਪੂ ਅੱਖਾਂ ਤੋਂ ਦਿਖਣਾ ਕਦੋਂ ਬੰਦ ਹੋਇਆ?
ਆਹ ਅੱਖ ਮੇਰੀ, ਮੈਂ ਸੀਮੈਂਟ ਦੇ ਪਿਆ ਸੀਗਾ।
ਹੂੰ
ਇਹ ਸੀਮੈਂਟ ਦੇ ਪਿਆ ਸੀ ਤਾਂ ਮੈਂ ਫਿਰ ਮੈਡੀਕਲ ਕਰਾਉਂਦਾ ਰਿਹਾ, ਟੋਪਾਂ ਟਾਪਾਂ ਪਾਉਂਦਾ ਰਿਹਾ, ਕੈਪਸੂਲ ਗੋਲੀਆਂ ਬੜੀਆਂ ਖਾਧੀਆਂ, ਬਹੁਤ ਪੈਸਾ ਚਲਾਇਆ। ਤੋ ਮੇਰੇ ਕੋਲ ਧੋਣ ਨਾ ਧੁਆਈ ਨਹੀਂ ਗਈ, ਮੈਂ ਸਿਰਫ ਇਹ ਇੱਕ ਮੈਡੀਕਲ ਕਰਾਉਂਦਾ ਰਿਹਾ ਇੱਦਾਂ ਹੀ, ਅਤੇ ਉਹ ਫਿਰ ਜ਼ਿਆਦਾ ਆ ਗਿਆ।
ਹੂੰ।
ਇਹ ਪਿੱਛੇ ਲਾਈਟ ਹੈਗੀ ਆ, ਇਹ ਜਿੱਦਾਂ ਭੁਲੇਖਾ ਜਿਹਾ ਲੱਗਦਾ ਜਾਂ ਇੱਦਾਂ ਲੱਗਦਾ, ਦੇਖੋ ਆਹ ਲਾਈਟ ਮੇਰੇ ਇੱਦਾਂ ਦੀਦਾ ਮੈਨੂੰ, ਲਾਈਟ
ਓਕੇ, ਬਸ ਠੀਕ ਹੈ, ਕੋਈ ਨਾ ਬਾਪੂ, ਕੋਈ ਨਾ, ਕੋਈ ਨਾ, ਆਪਾਂ ਦਿਖਾਵਾਂਗੇ।
ਲਾਈਟ ਮੇਰੇ ਦੀਦਾ, ਲਾਈਟ ਮੇਰਾ।
ਆਹ ਅੱਖ ਦਾ ਕੀ ਬਣਿਆ ਫਿਰ? ਇੱਧਰਲੀ ਅੱਖ ਜਮਾਂ ਹੀ ਗਲ ਗਈ।
ਇਹ ਇੱਦਾਂ ਵੀ ਇਹ ਮੈਂ ਦੁਆ ਆਇਆ ਸੀਗਾ ਆ ਕੇ ਇੰਨਾ ਨਿਕੰਮਾ, ਉਹ 'ਤੇ ਉਹਨੇ ਕੇਅਰ ਨਹੀਂ ਕੀਤੀ। ਮੁੜ ਕੇ ਮੈਂ ਹੁਸ਼ਿਆਰਪੁਰ ਹਸਪਤਾਲ ਹੈਗਾ ਬੜਾ ਮਸ਼ਹੂਰ ਆ, ਬੱਸ ਸਟੈਂਡ ਦੇ ਨਾਲ ਹੀ ਆ, ਅਤੇ ਉੱਥੇ ਫਿਰ ਉਹਨੇ ਮਹੀਨੇ ਦਾ ਮੈਨੂੰ ਟਾਈਮ ਪਾ ਤਾ, ਵਿੱਚ ਦੇ ਗੋਲੀਆਂ ਦਿੱਤੀਆਂ, ਦਵਾਈ ਦਿੱਤੀ, ਪੰਜ ਸ਼ੀਸ਼ੀਆਂ ਦਿੱਤੀਆਂ ਪਾਉਣ ਵਾਸਤੇ, ਪੰਜ ਗੋਲੀਆਂ ਖਾਣ ਲਈ, ਤਿੰਨ ਟਾਈਮ ਖਾਣੀ, ਤਿੰਨ ਟਾਈਮ ਦਵਾ ਪਾਉਣੀ।
ਹੂੰ।
ਉਹਨੇ ਆਖੀ ਗੱਲ ਦਿੱਤੀ। ਪਹਿਲਾਂ ਮੈਂ ਦੀਦਾ ਸੀ, ਮੈਂ ਜਾਂਦਾ ਸੀ, ਤੁਰਿਆ ਜਾਂਦਾ, ਪਾਣੀ ਪੂਣੀ ਲੈ ਆਉਣਾ, ਇੱਧਰ ਉੱਧਰ ਜਾਣਾ, ਨਹਾ ਆਉਣਾ, ਕੱਪੜੇ ਧੋਏ ਆਉਣੇ। ਉਹਨੇ ਟਾਈਮ ਪਾਤਾ ਮਹੀਨੇ ਦਾ, 16 ਦਿਨੀ ਬਾਅਦ ਮੈਨੂੰ ਚਿੱਟਾ ਜਿਹਾ ਦਿਸਣ ਲੱਗ ਪਿਆ।
ਓਹੋ।
ਉਹ ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ ਮੈਂ ਚੌਲ ਚੱਲਿਆ ਸੀ, ਮੈਂ ਕਿਹਾ ਅਸ਼ੋਕ, ਮੈਂ ਅੱਗੇ ਜਾਂਦਾ ਸੀ ਚੌਲ ਚੱਲਿਆ ਆਪੇ ਆਦਮੀ ਤਾਂ ਅੱਜ ਦਿਸਣ ਵਾਲੀ ਗੱਲ ਕੀ ਆ ਹੈਂ। ਫਿਰ ਮੈਨੂੰ ਕਣਕ 'ਚ ਬਿਠਾ ਕੇ ਆਇਆ, ਨਾਲੇ ਮੈਨੂੰ ਪਾਣੀ ਦੇ ਕੇ ਆਇਆ। ਉਹਨੇ ਟਾਈਮ ਖਰਾਬ ਮੇਰਾ ਕੀਤਾ ਬੰਦੇ ਨੇ, ਉਸਨੇ ਜਲੰਧਰ ਹੁਸ਼ਿਆਰਪੁਰ ਵਾਲੇ ਨੇ।
ਬਸ ਐਂ ਜਦ ਬਾਪੂ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਕਈ ਲੋਕ ਲਾਲਚੀ ਬੰਦੇ ਨੂੰ ਜ਼ਿੰਦਗੀ ਭਰ ਲਈ ਇਹੋ ਜਿਹੇ ਹਾਲਾਤਾਂ 'ਚ ਖੜਾ ਕਰ ਦਿੰਦੇ ਆ।
ਹਾਂ ਹਾਂ, ਮੈਂ ਕਮਜ਼ੋਰ ਸੀਗਾ।
ਤੇ ਹੁਣ ਬਾਪੂ ਇਕੱਲੇ ਨੂੰ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ?
ਮੇਰੇ 20-25 ਸਾਲ ਹੋ ਗਏ ਤਾਂ ਮੈਂ ਰਹਿੰਦੇ ਨੂੰ।
ਤੇ ਘਰ ਵਾਲੀ ਦੇ ਨਾਲ ਨਹੀਂ ਸੀ ਰਹਿੰਦੇ ਨਾਲ ਤੂੰ ਕਹਿੰਦਾ?
ਨਹੀਂ, ਉਹ ਉਹਨਾਂ ਦਾ ਮੈਂ ਰਹਿੰਦਾ ਸੀਗਾ, 3 ਕੁ ਸਾਲ ਰਿਹਾ ਉਹਨਾਂ ਦੇ ਰਿਹਾ ਵੀ ਆ। ਉਹ ਇਕੱਠੇ ਰਹੇ, ਫਿਰ ਉਹ ਆਪਣੇ ਬੱਚੇ ਕੋਲ ਚਲੇ ਗਏ ਉੱਥੇ, ਇਹ ਪਿੰਡ ਚਲੇ ਗਏ।
ਮੁੰਡੇ ਕੋਲੇ।
ਉਹਦੀ ਮਾਂ ਬਿਮਾਰ ਹੋ ਗਈ ਸੀਗੀ। ਉਹਦੀ ਮਾਂ ਨੇ ਫਿਰ ਨਾ ਉਹ ਸੇਵਾ ਕਰਨ ਲਈ ਕੋਈ ਨਾ ਨੂੰਹ ਪੁੱਤ ਨੂੰਹ ਲੱਗੀ ਲਾਗੇ ਲੱਗੀ, ਨਾ ਨੂੰਹ ਲੱਗੀ, ਨਾ ਕੁੜੀਆਂ ਦੀਆਂ ਆਈਆਂ। ਉਹ ਟੱਟੀ ਪਿਸ਼ਾਬ ਉਹ ਧੋਂਦੀ ਰਹੀ।
ਫਿਰ ਆਪਦੇ ਪੇਕੀ ਚਲੇ ਗਏ ਉਹ?
ਪੇਕੀ ਚਲੇ ਗਏ ਅਤੇ ਫਿਰ ਉੱਥੇ ਰਹਿਣ ਲੱਗ ਪਏ ਉਹ।
ਓਕੇ, ਤੇ ਤੂੰ ਕਿੱਥੇ ਰਹਿਣ ਲੱਗ ਗਿਆ ਫਿਰ ਬਾਪੂ?
ਮੈਂ ਕਰਤਾਰਪੁਰ ਰਹਿੰਦਾ ਸੀਗਾ।
ਇਕੱਲਾ ਹੀ ਰਹਿੰਦਾ ਸੀ?
ਨਹੀਂ, ਮੈਂ ਜਾਂਦਾ ਵੀ ਆਉਂਦਾ ਜਾਂਦਾ ਸੀਗਾ ਤਾਂ।
ਹੂੰ।
ਯਾਨੀ ਕਿ ਮੁੰਡਿਆਂ ਨਾਲ?
ਮੁੰਡਿਆਂ ਨਾਲ ਨਹੀਂ।
ਕਿੰਨੇ ਸਾਲ ਹੋ ਗਏ ਮੁੰਡਿਆਂ ਨਾਲ ਲਿੰਕ ਟੁੱਟੇ ਨੂੰ?
ਮੁੰਡੇ ਨਾਲ 20-25 ਸਾਲ ਹੋ ਚੱਲੇ ਆ।
ਕੋਈ ਨਾ ਬਾਪੂ, ਅਸੀਂ ਵੀ ਤੇਰੇ ਪੁੱਤ ਬਣ ਕੇ ਆਏ ਆ ਤੇ ਤੈਨੂੰ ਲੈਣ ਹੀ ਆਏ ਆ ਬਾਪੂ, ਠੀਕ ਆ? ਤੂੰ ਸਾਡੇ ਨਾਲ ਚੱਲ, ਆਪਣਾ ਉੱਥੇ ਘਰ ਬਣਿਆ ਹੋਇਆ ਇੱਕ, ਉੱਥੇ ਤੇਰੇ ਵਰਗੇ ਬਾਪੂ ਬਜ਼ੁਰਗ ਹੋਰ ਵੀ ਬਹੁਤ ਨੇ।
ਠੀਕ ਹੈ।
ਅਸੀਂ ਤੇਰੀ ਸੇਵਾ ਕਰਾਂਗੇ ਬਾਪੂ, ਇਲਾਜ ਵੀ ਕਰਾਵਾਂਗੇ।
ਠੀਕ ਹੈ।
waheguru ਮਿਹਰ ਕਰੇ, ਜਿਹੜੇ ਤੇਰੇ ਆ ਪਿਛਲੇ ਸਮਾਂ ਵਾ ਇਹ ਖੁਸ਼ੀਆਂ ਤੇ ਤੰਦਰੁਸਤੀ ਨਾਲ ਬਤੀਤ ਹੋਵੇ ਉੱਥੇ, ਤੇ ਮਾਣ ਸਤਿਕਾਰ ਭਰਿਆ ਬਤੀਤ ਹੋਵੇ ਉੱਥੇ। ਗੁਰੂ ਕਿਰਪਾ ਕਰਨ। ਚਲੋ ਕਰਨੈਲ ਵੀਰੇ, ਧੰਨਵਾਦ ਤੁਹਾਡਾ ਨਾ, ਤੁਸੀਂ ਸਾਰਿਆਂ ਨੇ ਇੱਥੇ ਜਿਹੜਾ ਇਹਨਾਂ ਨੂੰ ਚਲੋ ਜਿਵੇਂ ਵੀ ਹੈਗਾ ਸਹਾਰਾ ਦਿੱਤਾ ਹੋਇਆ।
ਬਹੁਤ ਸੇਵਾ ਹਾਂਜੀ, ਸਰਦਾਰ ਨੇ ਇੰਨੀ ਸੇਵਾ ਕੀਤੀ, ਬਹੁਤ ਜ਼ਿਆਦਾ। ਰੋਟੀ ਸ਼ਾਮ ਡੇਲੀ, ਸ਼ਾਮ ਰੋਟੀ।
ਇਹ ਸਾਡੇ ਟੀਮ ਦੇ ਮੈਂਬਰ ਨੇ ਬਾਪੂ ਜੀ ਕਰਨੈਲ ਸਿੰਘ ਜੀ।
ਹਾਂਜੀ, ਬਹੁਤ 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 ਖਿਆਲ ਕੀਤਾ ਮੈਂ ਹੁਣ ਵੀ।
ਅੱਜ ਸਭ ਤੋਂ ਵੱਧ ਜ਼ਰੂਰਤ ਬਾਪੂ ਪਿਆਰਾ ਸਿੰਘ ਨੂੰ ਆਪਣਿਆਂ ਦੀ ਆ, ਪਰ ਅੱਜ ਆਪਣੇ ਉਹਨਾਂ ਗੱਲਾਂ ਦੇ ਗੁੱਸੇ ਲੈ ਕੇ ਬੈਠੇ ਨੇ ਜਿਹੜੀਆਂ ਗੱਲਾਂ ਦਾ ਕੋਈ ਮਹੱਤਵ ਹੀ ਨਹੀਂ ਜ਼ਿੰਦਗੀ ਦੇ ਵਿੱਚ। ਹੋ ਸਕਦਾ ਬਾਪੂ ਨੇ ਵੀ ਮਾੜਾ ਚੰਗਾ ਕਿਸੇ ਨੂੰ ਕਿਹਾ ਹੋਵੇ, ਉੱਚਾ ਨੀਵਾਂ ਬੋਲਿਆ ਹੋਵੇ, ਪਰ ਰਿਸ਼ਤੇ ਆ ਜਿਹੜੇ ਇਹ ਪਿਓ ਪੁੱਤ ਦੇ ਜਾਂ ਪਿਓ ਧੀ ਦੇ, ਇਹ ਟੁੱਟਣ ਵਾਲੇ ਥੋੜ੍ਹੀ ਆ। ਇਹ ਕਿਸੇ ਗੱਲ ਨਾਲ, ਕਿਸੇ ਬੋਲ ਦੇ ਨਾਲ ਜਾਂ ਕਿਸੇ ਸ਼ਬਦਾਂ ਦੇ ਨਾਲ ਖਤਮ ਹੋਣ ਵਾਲੇ ਥੋੜ੍ਹੀ ਆ। ਅੱਜ ਵੀ ਤਾਂ ਉਹ ਆਪਣੇ ਜਿਹੜੇ ਸਰਟੀਫਿਕੇਟ ਯੂਜ਼ ਕਰਦੇ ਆ, ਜਿਹੜੇ ਆਧਾਰ ਕਾਰਡ ਯੂਜ਼ ਕਰਦੇ ਆ, ਪਾਸਪੋਰਟ ਯੂਜ਼ ਕਰਦੇ ਆ, ਉਹਨਾਂ ਦੇ ਪਿੱਛੇ ਸਨ ਆਫ ਜਾਂ ਡਾਟਰ ਆਫ ਪਿਆਰਾ ਸਿੰਘ ਹੀ ਆਉਂਦਾ ਲਿਖਿਆ ਹੋਇਆ। ਉਸ ਚੀਜ਼ ਨੂੰ ਤਾਂ ਉਹ ਬਦਲ ਨਹੀਂ ਸਕੇ, ਪਰ ਅੱਜ ਆਪਦੇ ਪਿਓ ਨੂੰ ਨਹੀਂ ਪੁੱਛ ਕੇ ਰਾਜੀ, ਇਹ ਬੜੀ ਦੁੱਖ ਦੀ ਗੱਲ। ਅੱਜ ਸਾਡੇ ਸਮਾਜ ਦੀ ਇਹ ਗਿਰਾਵਟ ਆ ਜਿਹੜੀ, ਇਹਦੇ ਬਾਰੇ ਅਸੀਂ ਤੁਹਾਡੇ ਨਾਲ ਅੱਜ ਸਾਂਝ ਪਾਉਣ ਆਏ ਆ। ਅਕਸਰ ਅਸੀਂ ਆਪਣੀਆਂ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ, ਦੱਸਦੇ ਆ ਵੀ ਕੀ ਹਾਲਾਤ ਬਣ ਗਏ ਅੱਜ ਸਮਾਜ ਦੇ ਵਿੱਚ। ਕੋਈ ਸੜਕਾਂ ਤੇ ਰਹਿ ਰਿਹਾ, ਕੋਈ ਨਰਕ ਵਰਗੇ ਹਾਲਾਤਾਂ ਦੇ ਵਿੱਚ ਕੂੜੇ ਕਰਕਟ 'ਚ ਰਹਿਣ ਨੂੰ ਮਜਬੂਰ ਆ, ਕੋਈ ਆਪਣਾ ਮਲ ਮੂਤਰ ਖਾਣ ਨੂੰ ਮਜਬੂਰ ਆ, ਕੋਈ ਇਸ ਤਰ੍ਹਾਂ ਅੱਖਾਂ ਤੋਂ ਅੰਨ੍ਹਿਆਂ ਨਰਕ ਵਰਗੇ ਹਾਲਾਤਾਂ 'ਚ ਰਹਿਣ ਲਈ ਮਜਬੂਰ ਆ। ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਅਸੀਂ ਸੈਲਫਿਸ਼ ਹੋ ਗਏ ਆ। ਅਸੀਂ ਅੱਜ ਆਪਣਿਆਂ ਦੀ ਵੀ ਬਾਂਹ ਨਹੀਂ ਫੜਦੇ। ਅਸੀਂ ਸਿਰਫ ਆਪਣੇ ਤੇ ਹੀ ਸੀਮਿਤ ਹੋ ਗਏ ਆ ਵੀ ਮੇਰਾ ਵੱਡਾ ਘਰ ਹੋਵੇ, ਮੇਰੇ ਕੋਲ ਵੱਡੀ ਗੱਡੀ ਹੋਵੇ, ਮੇਰੇ ਕੋਲੇ ਹਰ ਐਸ਼ੋ ਆਰਾਮ ਦੀ ਚੀਜ਼ ਹੋਵੇ, ਪਰ ਆਪਣਿਆਂ ਦੇ ਨਾਲ ਖੜਨ ਦੀ ਸਾਡੇ ਵਿੱਚ ਸ਼ਕਤੀ ਨਹੀਂ ਬਚੀ। ਧੰਨਵਾਦ ਆ ਕਰਨੈਲ ਸਿੰਘ ਵਰਗੇ ਲੋਕ ਜਿਹੜੇ ਅੱਜ ਵੀ ਆਪਣਾ ਫਰਜ਼ ਨਿਭਾ ਰਹੇ ਨੇ, ਅੱਜ ਵੀ ਆਪਣੀ ਡਿਊਟੀ ਨਿਭਾ ਰਹੇ ਨੇ। ਭੈਣ ਜੀ ਦਾ ਵੀ ਧੰਨਵਾਦ, ਇੱਥੋਂ ਦੇ MC ਹੋ ਭੈਣ ਜੀ, ਇਸ ਇਲਾਕੇ ਦੇ MC ਹੈ। ਚਲੋ ਇਹ ਵੀ ਸਾਨੂੰ ਦੇਖ ਕੇ ਇੱਥੇ ਪਹੁੰਚੇ। ਅੱਜ ਬਹੁਤ ਘੱਟ ਨੇ ਉਹ ਲੋਕ ਜਿਹੜੇ ਦੂਸਰੇ ਦੇ ਦੁੱਖ ਨੂੰ ਆਪਦਾ ਦੁੱਖ ਸਮਝਦੇ ਨੇ। ਅੱਜ ਆਪਣਿਆਂ ਦੇ ਅੰਦਰ ਵੀ ਆਪਣਿਆਂ ਦੀ ਉਹ ਵਾਲੀ ਇੱਜ਼ਤ ਨਹੀਂ ਰਹੀ ਜਿਹੜੀ ਅਸੀਂ ਕਿਸੇ ਟਾਈਮ ਸੱਤ ਬਗਾਨਿਆਂ ਦੀ ਕਰਦੇ ਸੀ।
ਬਾਪੂ ਦੀਆਂ ਇਹੋ ਜਿਹੀਆਂ ਕਿਹੜੀਆਂ ਗੁਨਾਹ ਸੀ ਜਾਂ ਕਿਹੜੀਆਂ ਗਲਤੀਆਂ ਕੀਤੀਆਂ ਜਿਹੜੇ ਅੱਜ ਵੀ ਇਹਦੇ ਧੀਆਂ ਪੁੱਤ ਇਹਨੂੰ ਮਾਫ ਨਹੀਂ ਕਰ ਸਕੇ, ਜਿਹੜਾ ਅੱਖਾਂ ਤੋਂ ਅੰਨ੍ਹਾ ਹੋਇਆ ਬੈਠਾ, ਅੱਖੋਂ ਹੌਲਾ ਕੱਖੋਂ ਹੌਲਾ ਹੋਇਆ ਬੈਠਾ ਬਾਪੂ। ਧਰਮ ਪਤਨੀ ਕੁਝ ਸਾਲ ਪਹਿਲਾਂ ਚੜ੍ਹਾਈ ਕਰ ਗਈ ਬਾਪੂ ਦੱਸਦਾ। ਉਹ ਵੀ ਪੇਕੀ ਰਹਿੰਦੀ ਸੀ ਆਪਦੀ ਮਾਂ ਕੋਲ ਹੀ, ਕਿਉਂਕਿ ਉਹ ਵੀ ਆਪਣੀ ਮਾਂ ਨੂੰ ਸਾਂਭਦੀ ਰਹੀ। ਅਖੀਰ ਮਾਂ ਵੀ ਤੁਰ ਗਈ ਤੇ ਉਹ ਆਪ ਵੀ ਵਿਚਾਰੀ ਤੁਰ ਗਈ। ਇਸ ਬਜ਼ੁਰਗ ਦੀ ਐਡੀ ਗਲਤੀ ਤਾਂ ਨਹੀਂ ਕੋਈ ਹੋਣੀ, ਐਡਾ ਗੁਨਾਹ ਤਾਂ ਨਹੀਂ ਕੋਈ ਹੋਣਾ ਜਿਹੜਾ ਇਹਨੂੰ ਇਸ ਹਾਲਾਤ ਦੇ ਵਿੱਚ ਛੱਡ ਦਿੱਤਾ ਗਿਆ। ਤਾਂ ਹੀ ਅਸੀਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਸਾਡੇ ਵਰਗੀਆਂ ਸੰਸਥਾਵਾਂ ਨੂੰ ਦਾਨ ਦੇਣ ਦੀ ਬਜਾਏ ਤੁਸੀਂ ਆਪਣੀਆਂ ਰਿਸ਼ਤੇਦਾਰੀਆਂ ਨੂੰ ਸਾਂਭੋ, ਆਪਣੇ ਪਿੰਡਾਂ ਵੱਲ ਨਿਗਾਹ ਮਾਰੋ, ਆਪਣੇ ਆਸੇ-ਪਾਸੇ ਲੋਕਾਂ ਦੀ ਮਦਦ ਕਰੋ। ਸੰਸਥਾਵਾਂ ਬਣਾ ਕੇ ਕੀ ਕਰ ਲਾਂਗੇ? ਅੱਜ ਆਸ਼ਰਮ ਬਣ ਗਿਆ, ਸਾਡੇ supneya da ghar 'ਚ 850 ਬੰਦਾ ਰਹਿੰਦਾ। ਹੋ ਸਕਦਾ 10 ਸਾਲਾਂ ਨੂੰ ਅਸੀਂ 8500 ਬੰਦੇ ਦੀ ਵੀ ਉੱਥੇ ਕਪੈਸਿਟੀ ਬਣ ਜੇ, ਉਹਨਾਂ ਦੀ ਸੰਭਾਲ ਕਰਨ ਲੱਗ ਜਾਈਏ। ਫਿਰ ਕੀ ਪਿਆਰਾ ਸਿੰਘ ਵਰਗੇ ਲੋਕ ਇੱਦਾਂ ਦੇ ਹਾਲਾਤ 'ਚ ਨਹੀਂ ਹੋਣਗੇ? ਉਹ ਤਾਂ ਹੋਰ ਵੱਧਦੀ ਜਾ ਰਹੀ ਹੈ ਤਾਦਾਦ, ਕਿਉਂਕਿ ਕੁਛ ਸੈਲਫਿਸ਼ ਲੋਕ, ਕੁਛ ਲੋਕ ਜਿਹੜੇ ਆਪਦੇ ਤੱਕ ਹੀ ਸੀਮਿਤ ਹੋ ਗਏ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ। ਫਿਰ ਤਾਂ ਇਹ ਦਾਇਰਾ ਵੱਡਾ ਹੋਈ ਜਾਊ, ਲੱਖਾਂ ਲੋਕ ਲਵਾਰਸ ਹੋ ਜਾਣਗੇ ਤੇ ਲੱਖਾਂ ਲੋਕਾਂ ਵਾਸਤੇ ਹਜ਼ਾਰਾਂ ਹੀ ਆਸ਼ਰਮ ਖੁੱਲ੍ਹ ਜਾਣਗੇ। ਆਸ਼ਰਮ ਖੋਲ੍ਹਣਾ ਕੋਈ ਹੱਲ ਨਹੀਂ ਹੈਗਾ। ਹੱਲ ਅਸਲ 'ਚ ਇਹ ਆ ਵੀ ਅਸੀਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਏ, ਆਪਣੀਆਂ, ਆਪਣੇ ਆਸ-ਪਾਸ ਦੀਆਂ, ਆਪਣੀ society ਦੀਆਂ, ਆਪਣੇ ਸਮਾਜ ਦੀਆਂ ਜ਼ਿੰਮੇਵਾਰੀਆਂ ਸਾਂਭੀਏ। ਅੱਜ ਅਸੀਂ ਫਗਵਾੜੇ ਸ਼ਹਿਰ 'ਚ ਆਏ ਹਾਂ। ਅਸੀਂ ਬਾਪੂ ਪਿਆਰਾ ਸਿੰਘ ਜੀ ਨੂੰ ਆਪਣੇ ਨਾਲ supneya da ghar manukhta di sewa ਪਰਿਵਾਰ 'ਚ ਲੈ ਕੇ ਚੱਲੇ ਹਾਂ। ਬਾਪੂ ਜੀ ਦੀ ਇਸ ਅੱਖ ਦੇ ਵਿੱਚ ਲਾਈਟ ਹੈਗੀ ਹੈ ਹਜੇ। ਬਾਪੂ ਕਹਿੰਦੇ ਮੈਨੂੰ ਥੋੜ੍ਹਾ ਹਨੇਰਾ ਚਾਨਣ ਦਿਖਾਈ ਦਿੰਦਾ ਵਾ। waheguru ਕਿਰਪਾ ਕਰੇ ਬਾਪੂ ਜੀ ਦੀ ਇਸ ਅੱਖ ਦੀ ਰੌਸ਼ਨੀ ਆ ਜਾਵੇ, ਬਾਪੂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਦੇਖ ਕੇ ਆਪਣਾ ਜੀਵਨ ਬਤੀਤ ਕਰ ਸਕੇ। ਬਾਪੂ ਜੀ ਦਾ ਆਉਣ ਵਾਲਾ ਜੀਵਨ ਆ ਜਿਹੜਾ ਤੰਦਰੁਸਤੀ ਭਰਿਆ ਹੋਵੇ, ਮਾਣ ਸਤਿਕਾਰ ਭਰਿਆ ਹੋਵੇ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਤੇ ਜੇ ਬਾਪੂ ਦਾ ਕੋਈ ਰਿਸ਼ਤੇਦਾਰ ਧੀ ਪੁੱਤ ਕੋਈ ਵੀਡੀਓ ਦੇਖਦਾ ਸਾਡੀ, ਹੱਥ ਜੋੜ ਕੇ ਬੇਨਤੀ ਹੈ ਬਾਈ, ਗੁੱਸੇ ਗਿਲੇ ਛੱਡ ਕੇ ਇਹ ਸਮਾਂ ਵਾ ਨਾਲ ਖੜਨ ਦਾ ਯਾਰ। ਕੁਛ ਨਹੀਂ ਚਾਹੀਦਾ, ਨਾ ਅਸੀਂ ਕਹਿੰਦੇ ਇਹਨੂੰ ਲੈ ਜਾਓ, ਨਾ ਅਸੀਂ ਇਹਨੂੰ ਕਹਿੰਦੇ ਇਹਦਾ ਇਲਾਜ ਕਰਾ ਦਿਓ, ਬਸ ਆ ਕੇ ਮਿਲ ਜਾਓ ਤਾਂ ਜੋ ਇਸ ਬੁੱਢੇ ਬਾਪ ਨੂੰ ਥੋੜ੍ਹਾ ਹੌਸਲਾ ਹੋਵੇ ਵੀ ਮੇਰੇ ਆਪਣੇ ਮੇਰੇ ਕੋਲੇ ਆ ਗਏ। ਚੱਕ ਨਹੀਂ ਰਿਹਾ ਜੀ ਮੁੰਡਾ ਫੋਨ। ਮੁੰਡੇ ਦਾ ਨੰਬਰ ਸਾਡੇ ਕੋਲ ਸੀਗਾ, ਅਸੀਂ ਫੋਨ ਵੀ ਲਾ ਲਏ। ਕੀ ਨਾਮ ਬਾਪੂ ਮੁੰਡੇ ਦਾ?
ਇਹ ਜੀ
ਇਹ ਮੁੰਡੇ ਦਾ ਜਿਹਨੂੰ ਫੋਨ ਲਾਇਆ ਆਪਾਂ,
ਬਲਜਿੰਦਰ।
ਇਹ ਕਿੱਥੇ ਰਹਿੰਦਾ ਬਲਜਿੰਦਰ?
ਜਲੰਧਰ ਜੀ।
ਜਲੰਧਰ ਰਹਿੰਦਾ।
ਪਾਸਪੋਰਟ ਬਾਹਰ ਵੀ ਗਿਆ ਸੀ ਬਾਪੂ ਕਿਤੇ?
ਬਾਹਰ ਗਿਆ ਸੀ ਮੈਂ ਜੀ।
ਕਿਹੜੀ ਕੰਟਰੀ?
ਉੱਦਾਂ ਮੈਂ ਇੱਦਾਂ ਭਰਾ ਦੀ ਦੁਕਾਨਾਂ ਸੀ ਉੱਥੇ ਕਾਰਪੈਂਟਰ ਦੀ, ਲੱਕੜ ਦੀਆਂ।
ਕਿੱਥੇ?
ਦੁਬਈ ਦੇ ਚ।
ਦੁਬਈ 'ਚ।
ਦੋ ਦੁਕਾਨਾਂ ਸੀ। ਫਿਰ ਮੈਨੂੰ ਜਦੋਂ ਉਹ ਇੱਧਰ ਛੁੱਟੀ ਹੋਣਾ, ਮੈਨੂੰ ਉਹਨੇ ਸਿਰ ਸੱਦ ਲੈਣਾ, ਮੈਂ 2 ਮਹੀਨੇ 3 ਮਹੀਨੇ ਰਹਿਣਾ ਉੱਦਾਂ ਹੀ ਫਿਰ।
ਓਕੇ।
ਖਰਚਾ ਖੁਰਚਾ ਦੇ ਦੇਣਾ।
ਦੁਬਈ ਕਿੰਨੇ ਵਾਰੀ ਜਾ ਕੇ ਆਏ?
ਤਿੰਨ ਵਾਰੀ ਮੈਨੂੰ ਸੱਦਿਆ ਸੀ ਮੈਂ।
ਓਕੇ।
2-2 ਮਹੀਨੇ ਵਿੱਚ।
ਤੇ ਹੁਣ ਬਾਪੂ ਪਿਆਰਾ ਸਿੰਘ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਇਹ ਕੌਣ ਆ ਬਾਪੂ ਪੂਰਨ ਬਾਈ?
ਇਹ ਮੇਰੇ ਸੱਜਣ ਮਿੱਤਰ ਬਹੁਤ ਪਿਆਰਾ ਇਹ ਹਾਂਜੀ।
ਅੱਛਾ ਜੀ, ਚਲੋ ਧੰਨਵਾਦ ਬਾਈ ਤੁਹਾਡਾ ਯਾਰ, ਤੁਸੀਂ ਇਹਨਾਂ ਦੀ ਮਦਦ ਕਰਦੇ ਹੋ।
ਧੰਨਵਾਦ ਤੁਹਾਡਾ।
ਚਲੋ ਸ਼ੁਕਰੀਆ। ਤੁਸੀਂ ਕਿੰਨੇ ਸਾਲਾਂ ਤੋਂ ਜਾਣਦੇ, ਕਿੰਨੇ ਟਾਈਮ ਤੋਂ?
ਕੋਈ 8-10 ਸਾਲ ਹੋ ਗਏ।
ਓਕੇ, ਆ ਜਾਓ ਬਾਪੂ, ਆ ਜਾਓ ਪਿਆਰਾ ਸਿੰਘ ਜੀ, ਆ ਜਾਓ। ਧੰਨਵਾਦ ਭੈਣੇ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਬਾਪੂ ਦੀ ਸੇਵਾ ਸੰਭਾਲ ਕਰਦੇ ਰਹੇ, ਸ਼ੁਕਰੀਆ ਤੁਹਾਡਾ।
ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸਾਰਾ ਦਿੱਤਾ ਜੀ। ਇਹ ਗੁੜੀਆ ਨੇ ਬਹੁਤ ਸਾਰਾ ਦਿੱਤਾ, ਪ੍ਰਸ਼ਾਦੇ ਪਕਾ ਕੇ ਭੇਜੇ, ਬਹੁਤ ਸਾਰਾ ਦਿੱਤਾ, ਬਹੁਤ।
ਅੱਛਾ ਜੀ, ਅੱਛਾ ਜੀ, ਧੰਨਵਾਦ ਭੈਣੇ, ਧੰਨਵਾਦ।
ਪਰਮਾਤਮਾ ਇਹਨਾਂ ਨੂੰ ਉਮਰ।
ਕੀ ਨਾਂ ਤੇਰਾ ਭੈਣੇ?
ਦਵਿੰਦਰ ਕੌਰ।
ਦਵਿੰਦਰ ਕੌਰ, ਜਿਉਂਦੀ ਵਸਦੀ। ਬਾਪੂ ਪਿਆਰਾ ਸਿੰਘ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਪਹੁੰਚ ਗਿਆ ਜੀ। ਹੁਣ ਬਾਪੂ ਦੀ ਜ਼ਿੰਦਗੀ 'ਚ ਬਸ ਚਾਨਣ ਮਨਾਰਾ ਹੋ ਜਾਵੇ, ਬਾਪੂ ਨੂੰ ਦਿਖਣ ਲੱਗ ਜਾਵੇ, ਬਾਪੂ ਦੀਆਂ ਅੱਖਾਂ ਦੀ ਰੋਸ਼ਨੀ ਆ ਜਾਵੇ। ਬਾਪੂ ਦਾ ਇਸ਼ਨਾਨ ਪਾਣੀ ਕਰਾ ਕੇ ਉਸ ਤੋਂ ਬਾਅਦ ਅਸੀਂ ਕੱਲ੍ਹ ਨੂੰ ਬਾਪੂ ਦੀਆਂ ਅੱਖਾਂ ਦਾ ਚੈੱਕਅਪ ਵਗੈਰਾ ਕਰਾਵਾਂਗੇ। ਅੱਜ ਸਾਰੇ ਟੈਸਟ ਵਗੈਰਾ ਹੋ ਜਾਣਗੇ ਬਲੱਡ ਦੇ, ਤੇ ਉਸ ਤੋਂ ਬਾਅਦ ਬਾਪੂ ਜੀ ਦਾ ਆਪਰੇਸ਼ਨ ਹੋ ਜਾਵੇ, ਡਾਕਟਰ ਹਾਮੀ ਭਰ ਦੇਣ ਵੀ ਹਾਂ ਸਰਜਰੀ ਹੋ ਸਕਦੀ ਆ, ਤੇ 5-7 ਦਿਨਾਂ ਦੇ ਵਿੱਚ ਬਾਪੂ ਦੀਆਂ ਅੱਖਾਂ ਦੇਖਣ ਜੋਗੀਆਂ ਹੋ ਜਾਣ।